ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸੰਗਰੂਰ ਦੇ ਸੁਨਾਮ ਤੋਂ ਵਿਧਾਇਕ ਅਮਨ ਅਰੋੜਾ ਨੂੰ ਦਸੰਬਰ 2023 ਦੇ ਵਿੱਚ ਸੁਨਾਮ ਕੋਰਟ ਵੱਲੋਂ ਉਹਨਾਂ ਦੇ ਸਾਥੀਆਂ ਸਮੇਤ 2-2 ਸਾਲ ਦੀ ਜਿਹੜੀ ਸਜ਼ਾ ਸੁਣਾਈ ਗਈ ਸੀ। ਇਸ ਤੋਂ ਬਾਅਦ ਉਹਨਾਂ ਨੂੰ 1 ਮਹੀਨੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਤਾਂ ਜੋ ਹਾਇਰ ਕੋਰਟ ਦੇ ਵਿੱਚ ਜਾ ਕੇ ਉਹ ਆਪਣੀ ਅਪੀਲ ਕਰ ਸਕਦੇ ਨੇ, ਕਿਉਂਕਿ ਇਹ ਘਰੇਲੂ ਇੱਕ ਡਿਸਪਿਊਟ ਦਾ ਜਿਹੜਾ ਇਹ ਮਾਮਲਾ ਸੀ, ਇਹਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੀ ਮਾਤਾ ਦਾ ਨਾਮ ਵੀ ਜਿਹੜਾ ਬਿਲਕੁਲ ਸ਼ਾਮਲ ਸੀ। ਪਰ ਲੇਕਿਨ ਉਸ ਤੋਂ ਬਾਅਦ ਅਮਨ ਅਰੋੜਾ ਵੱਲੋਂ ਸੰਗਰੂਰ ਕੋਰਟ ਦੇ ਵਿੱਚ 8 ਜਨਵਰੀ ਨੂੰ ਜਿਹੜੀ ਕਹਿ ਸਕਦੇ ਹਾਂ ਕਿ ਅਪੀਲ ਜਿਹੜੀ ਕੀਤੀ ਗਈ ਸੀ। ਹੁਣ ਅੱਜ 19 ਤਰੀਕ ਨੂੰ ਇਸ ਦੇ ਉੱਪਰ ਦੁਬਾਰਾ ਤੋਂ ਜਿਹੜਾ ਅਪੀਲ ਦੇ ਉੱਪਰ ਜਿਹੜਾ ਫੈਸਲਾ ਹੋਣਾ ਸੀ। ਸਾਡੇ ਨਾਲ ਉਹਨਾਂ ਦੇ ਵਕੀਲ ਨੇ ਜੋਗੇਸ਼ ਗੁਪਤਾ ਜੀ। ਸਰ, ਕੀ ਹੈ ਸਰ ਪੂਰਾ ਮਾਮਲਾ? ਪਹਿਲਾਂ ਕਦੋਂ ਉਰੇ ਤੁਸੀਂ ਸੰਗਰੂਰ ਦੇ ਵਿੱਚ ਜਿਹੜਾ ਕਰਿਆ, ਜਿਵੇਂ ਕਿ 8 ਜਨਵਰੀ ਨੂੰ ਕੀ ਅਪੀਲ?
21/12/23 ਦਾ ਆਰਡਰ ਸੀ, ਉਹ ਚੈਲੰਜ ਕੀਤਾ ਸੀ, ਅਪੀਲ ਫਾਈਲ ਕੀਤੀ ਸੀ 8/1/24 ਨੂੰ। ਉਹਦੀ ਹੀਅਰਿੰਗ 9/1 ਹੋਈ। 9/1/24 ਤੋਂ ਬਾਅਦ ਨੋਟਿਸ ਦਿੱਤਾ ਗਿਆ ਰਜਿੰਦਰ ਦੀਪਾ ਨੂੰ ਤੇ ਸਰਕਾਰ ਨੂੰ। ਉਸ ਦੀ ਹੀਅਰਿੰਗ 15 ਨੂੰ ਆਰਗੂਮੈਂਟਸ 'ਤੇ ਰੱਖੀ ਗਈ ਸੀ, ਪਰ ਉਹ ਦੂਸਰੀ ਕੌਂਸਲ ਆਪਣੇ ਇਹਦੇ ਰਜਿੰਦਰ ਦੀਪਾ ਦੇ ਕੌਂਸਲ ਨੇ ਡੇਟ ਲੈ ਲਈ, ਉਹ ਫਿਰ 19 ਨੂੰ ਫਿਕਸ ਕਰ ਦਿੱਤੀ ਗਈ ਸੀ।
ਨੋਟਿਸ ਦੇ ਵਿੱਚ ਸਰ ਕੀ ਕੁਝ ਕੀਤਾ ਗਿਆ ਸੀ ਜਿਹੜਾ ਦੂਸਰੀ?
ਨੋਟਿਸ ਉਹਨਾਂ ਨੂੰ ਸਮਨ ਕੀਤਾ ਗਿਆ ਸੀ ਹਾਂ for reply to stay of conviction and stay of sentence. ਉਸ ਤੋਂ ਬਾਅਦ 19 ਨੂੰ ਅੱਜ ਹੀਅਰਿੰਗ ਸੀ। ਇਨ ਦਾ ਮੀਨ ਟਾਈਮ ਉਹ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ 15/1/24 ਦਾ ਆਰਡਰ ਚੈਲੰਜ ਕੀਤਾ। ਆਨਰੇਬਲ ਹਾਈ ਕੋਰਟ ਨੇ ਉਹ ਅੱਜ ਡਿਸਮਿਸ ਕਰ ਦਿੱਤਾ ਤੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਕੋਰਟ ਨੂੰ ਵੀ 24/1 ਨੂੰ ਇਸ ਦੀ ਆਰਗੂਮੈਂਟ ਲਾਜ਼ਮੀ ਸੁਣੀ ਜਾਵੇ ਅਤੇ ਕਨਵਿਕਸ਼ਨ, ਅਦਰਵਾਈਜ਼ ਜੇ ਕੰਪਲੇਨੈਂਟ ਨਹੀਂ ਆਉਂਦਾ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਸਪੈਂਡ ਸਮਝੀ ਜਾਏਗੀ।
ਸਰ, ਪਹਿਲਾਂ ਇਹ ਜਿਹੜੀ ਅੱਜ ਇਹਦੇ ਉੱਪਰ ਫੈਸਲਾ ਸੁਣਵਾਈ ਜਿਹੜੀ ਹੋਣੀ ਸੀ, ਉਹ ਅੱਜ ਸੰਗਰੂਰ ਕੋਰਟ ਦੇ ਵਿੱਚ ਹੋਣੀ ਸੀ, ਪਰ ਲੇਕਿਨ ਉਹ ਜਿਹੜੀ ਦੂਸਰਾ ਪਾਰਟੀ ਸੀ ਉਹ ਉਰੇ ਸੰਗਰੂਰ ਨਹੀਂ ਆਈ।
ਉਹਨਾਂ ਦੇ ਕੌਂਸਲ ਮਿਸਟਰ ਸੀਬੀਆ ਪੇਸ਼ ਹੋਏ ਸੀ, ਚੰਡੀਗੜ੍ਹ ਤੋਂ ਕੌਂਸਲ ਨਹੀਂ ਆਏ, ਪਰ ਅਮਨ ਅਰੋੜਾ ਦੇ ਨਾਲ ਇੱਕ ਸੀਨੀਅਰ ਕੌਂਸਲ ਮਿਸਟਰ ਸਰਤੇਜ ਨਰੂਲਾ ਵੀ ਆਏ ਸਨ। ਤੇ ਪਰ ਅੱਜ ਆਨਰੇਬਲ ਹਾਈ ਕੋਰਟ ਦੇ ਆਰਡਰ ਨੂੰ ਦੇਖ ਕੇ ਜੱਜ ਸਾਹਿਬ ਨੇ ਉਹਨਾਂ ਦੀ ਬੇਲ ਆਊਟ ਕਰ ਦਿੱਤਾ ਉਹਨਾਂ ਨੂੰ, ਪਲੱਸ ਸੈਂਟੈਂਸ ਸਸਪੈਂਡ ਕਰ ਦਿੱਤੀ ਹੈ। ਕਨਵਿਕਸ਼ਨ ਵਾਸਤੇ 24 ਆਰਗੂਮੈਂਟ ਵਾਸਤੇ ਫਿਕਸ ਕਰ ਦਿੱਤੀ ਹੈ। ਜੇ ਨਹੀਂ ਆਉਂਦੇ ਤਾਂ ਕਨਵਿਕਸ਼ਨ ਸਟੇ ਸਮਝੀ ਜਾਵੇਗੀ।
ਮਤਲਬ ਜੇ 24 ਤਰੀਕ ਨੂੰ ਜਾਣੀ ਕਿ ਜਿਹੜੇ ਕੰਪਲੇਂਟ ਕਰਦੇ ਨੇ ਜਿਹੜੇ ਰਜਿੰਦਰ ਦੀਪਾ ਨੇ, ਅਗਰ ਉਹ ਨਹੀਂ ਉਰੇ ਆਉਂਦੇ
ਤਾਂ ਕਨਵਿਕਸ਼ਨ ਸਟੇ ਸਮਝੀ ਜਾਵੇਗੀ as per direction of the honourable high court.
ਹੁਣ ਜਿਹੜੀ ਜ਼ਮਾਨਤ ਜਿਹੜੀ ਹੁਣ ਦਿੱਤੀ ਗਈ।
ਜ਼ਮਾਨਤ ਉਹਨਾਂ ਦੀ ਹੋ ਚੁੱਕੀ ਹੈ, ਸੈਂਟੈਂਸ ਸਸਪੈਂਡ ਹੋ ਚੁੱਕੀ ਹੈ ਤੇ ਕਨਵਿਕਸ਼ਨ ਵਾਸਤੇ ਆਰਗੂਮੈਂਟ ਹੋਣੀ।
ਜੀ ਸਰ, ਮਤਲਬ ਕਿ ਹੁਣ 24 ਤਰੀਕ ਨੂੰ ਉਰੇ ਅਮਨ ਅਰੋੜਾ ਜੀ ਹਾਜ਼ਰ ਹੋਣਗੇ ਜਾਂ ਲੋੜ ਨਹੀਂ?
ਅਮਨ ਅਰੋੜਾ ਜੀ ਨੂੰ ਕਾਨੂੰਨੀ ਤੌਰ 'ਤੇ ਆਉਣ ਦੀ ਅਪੀਲ ਵਿੱਚ ਲੋੜ ਨਹੀਂ ਹੁੰਦੀ। ਆਉਣਾ ਨਹੀਂ ਆਉਣਾ ਉਹ ਡਿਪੈਂਡ ਕਰਦਾ ਸਰਕਮਸਟੈਂਸਿਸ, ਅਦਰਵਾਈਜ਼ ਕਾਨੂੰਨੀ ਲੋੜ ਨਹੀਂ ਹੈ ਉਹਨਾਂ ਦੀ ਆਉਣ ਦੀ।
ਮਤਲਬ ਕਿ ਹੁਣ ਸਿਰਫ ਕੋਰਟ ਨੇ ਦੋਨਾਂ ਨੂੰ ਜਿਹੜਾ ਇਹ ਨੋਟਿਸ ਭੇਜਿਆ ਹੈਗਾ, ਦੋਨੋਂ ਆਉਣ, ਮਤਲਬ ਕਿ ਅਗਰ ਜੇ ਦੂਸਰੀ ਪਾਰਟੀ ਵੀ ਨਹੀਂ ਆਉਂਦੀ ਤਾਂ ਤੁਹਾਡੇ ਹੱਕ ਦੇ ਵਿੱਚ ਜਿਹੜਾ
ਜੇ ਉਹ ਆਰਗੂਮੈਂਟ ਨਹੀਂ ਕਰਦੇ ਤਾਂ ਆਟੋਮੈਟਿਕਲੀ ਕਨਵਿਕਸ਼ਨ ਸਟੇ ਸਮਝੀ ਜਾਏਗੀ, ਅਦਰਵਾਈਜ਼ ਦੋਨਾਂ ਨੂੰ ਸੁਣ ਕੇ ਜੱਜ ਸਾਹਿਬ ਨੇ ਆਰਡਰ ਕਰਨਾ ਚਾਹੀਦਾ।
ਹਾਈ ਕੋਰਟ ਦੇ ਵਿੱਚ ਕਿਸ ਲਈ ਜਿਹੜੇ ਗਏ ਸੀ ਜਿਹੜੇ ਅੱਜ, ਜਾਣੀ ਕਿ ਦੂਸਰੀ ਪਾਰਟੀ, ਜੇ ਤੁਸੀਂ ਕਹਿੰਦੇ ਹੋ ਉਰੇ 24 ਤਰੀਕ ਨੂੰ ਨਹੀਂ ਆਉਂਦੀ ਤਾਂ ਮਤਲਬ ਕਿ ਫੈਸਲਾ ਲੈ ਸਕਦੇ ਨੇ ਜੱਜ ਸਾਹਿਬ, ਪਰ ਅੱਜ ਉਹ ਕੋਰਟ ਗਏ, ਕੋਰਟ ਜਾਣ ਦਾ ਕਾਰਨ?
ਜਾਣ ਦਾ ਕਾਰਨ ਲੀਗਲੀ ਤਾਂ ਮੈਨੂੰ ਸਮਝ ਵੀ ਨਹੀਂ ਆਉਂਦਾ ਕਿ ਲੀਗਲੀ ਆਰਡਰ ਉਹਨਾਂ ਦਾ ਲਾਈ ਨਹੀਂ ਕਰਦਾ ਸੀ। ਆਨਰੇਬਲ ਹਾਈ ਸੈਸ਼ਨ ਜੱਜ ਸਾਹਿਬ ਨੇ 15 ਤੋਂ 19 ਅਡਜਰਨ ਕੀਤਾ ਸੀ ਫॉर ਹੀਅਰਿੰਗ।
ਉਹਨਾਂ ਦੀ ਆਰਗੂਮੈਂਟ ਐਡਰੈਸ ਕਰਨੀ ਹੀਅਰਿੰਗ ਕੀਤੀ ਸੀ, ਜਦੋਂ ਕਿ ਅਮਨ ਅਰੋੜਾ ਵੱਲੋਂ ਉਸ ਦਿਨ 15/1 ਨੂੰ ਆਰਗੂਮੈਂਟ ਹੋ ਚੁੱਕੀ ਸੀ, ਪਰ ਅੱਜ ਉਹ ਨਹੀਂ ਆਏ, ਉਹਨਾਂ ਨੇ ਚੈਲੰਜ ਕਰਤਾ। ਅਦਰਵਾਈਜ਼ ਚੈਲੰਜ ਦਾ ਕੋਈ ਵਜਨ ਨਹੀਂ ਸੀ, ਇਸੇ ਕਰਕੇ ਉਹਨਾਂ ਦੀ ਡਿਸਮਿਸ ਹੋਈ ਹੈ। ਤੇ ਉਹ ਡਿਲੇ ਕਰਨ ਦੇ ਟੈਕਟਿਕਸ ਸੀ। ਆਨਰੇਬਲ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਵੀ 19/24 ਨੂੰ ਆਰਗੂਮੈਂਟ ਕਰੋ, ਅਦਰਵਾਈਜ਼ ਆਟੋਮੈਟਿਕਲੀ ਸਟੇ ਹੋ ਜਾਏਗੀ।
ਕੋਈ ਜਾਣਕਾਰੀ ਹੈ ਤੁਹਾਡੇ ਲਈ ਵੀ ਜਿਹੜੀ ਉਹਨਾਂ ਨੇ ਉੱਥੇ ਅਪੀਲ ਕੀਤੀ ਆ ਜਾਂ ਹਾਈ ਕੋਰਟ ਗਏ ਨੇ ਜਦੋਂ ਰਜਿੰਦਰ ਦੀਪਾ, ਤਾਂ ਉੱਥੇ ਕੀ ਕੁਝ ਮਤਲਬ ਕਿ ਉਹਨਾਂ ਨੇ ਕੁਝ ਤਾਂ ਲਿਖਿਆ ਹੋਏਗਾ, ਕੁਝ ਕਿਹਾ ਹੋਏਗਾ?
ਆਰਡਰ ਉਹਨਾਂ ਨੇ ਚੈਲੰਜ ਕਰ ਦਿੱਤਾ, ਅਦਰਵਾਈਜ਼ ਮੇਰੇ ਕੋਲ ਉਹਦੇ ਗਰਾਊਂਡਸ ਆਫ ਅਪੀਲ ਨਹੀਂ ਆਏ। ਆਰਡਰ ਚੈਲੰਜ ਕਰਤਾ, ਆਰਡਰ ਡਿਸਮਿਸ ਹੋ ਗਿਆ। 113 ਨੰਬਰ ਕੋਰਟ ਦੇ ਵਿੱਚ ਲੱਗਿਆ ਸੀਗਾ, ਉਹ ਡਿਸਮਿਸ ਹੋ ਚੁੱਕੀ ਹੈ, ਡਿਸਪੋਜ਼ ਆਫ ਚੁੱਕੀ ਹੈ। ਉਹਨਾਂ ਦੀ ਪਟੀਸ਼ਨ ਹੁਣ ਹੈ ਨਹੀਂ, ਹੁਣ 24 ਇੱਕ ਨੂੰ ਹੋ ਰਹੀ ਹੈ ਸਾਰਾ ਕੁਛ।
ਇਹ ਸਨ ਜੋਗੇਸ਼ ਗੁਪਤਾ, ਜੋ ਕਿ ਅਮਨ ਅਰੋੜਾ ਜੀ ਦੇ ਜਿਹੜੇ ਵਕੀਲ ਨੇ। ਹੁਣ ਸਭ ਤੋਂ ਕਿਹਾ ਗਿਆ ਕਿ ਹੁਣ 24 ਤਰੀਕ ਨੂੰ ਸੰਗਰੂਰ ਦੀ ਇਸੇ ਕੋਰਟ ਦੇ ਵਿੱਚ ਜਿਹੜਾ ਇਹ ਫੈਸਲਾ ਹੋਣਾਗਾ, ਤੇ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕੋਰਟ ਕੀ ਫੈਸਲਾ ਲੈਂਦੀ ਹੈ, ਕੀ ਦੋਨੋਂ ਧਿਰਾਂ ਨੇ ਜਿਹੜੀਆਂ ਉੱਥੇ ਸ਼ਾਮਲ ਹੁੰਦੀਆਂ ਨੇ। ਫਿਲਹਾਲ ਹਜੇ ਜ਼ਮਾਨਤ ਜਿਹੜੀ ਅਮਨ ਅਰੋੜਾ ਨੂੰ ਸੰਗਰੂਰ ਕੋਰਟ ਵੱਲੋਂ ਮਿਲ ਚੁੱਕੀ ਹੈ। ਵਿੱਕੀ ਭੁੱਲਰ, Punjab Tak.